ਬੰਦਾ ਗੁਰੂ ਘਰ ਜਾਂਦਾ ਹੈ, ਮੰਦਰ ਜਾਂਦਾ, ਮਸਜਿਦ ਜਾਂਦਾ ਹੈ, 99% ਲੋਕ ਪੁੱਤ ਮੰਗਦੇ, 1% ਕੋਈ ਹੋ ਸਕਦਾ ਕਿਸੇ ਦੀ ਸੋਚ ਕੇ ਕਹੇ ਰੱਬਾ ਮੈਨੂੰ ਧੀ ਦੇਈਂ, 99% 4-5 ਸਾਲ ਤੱਕ ਤਾਂ ਮਾਵਾਂ ਗਲ ਨਾਲੋਂ ਨਹੀਂ ਲਾਹੁੰਦੀਆਂ। ਇਹ ਤਰਾਸਦੀ ਤੁਹਾਨੂੰ ਦੱਸਦਾ ਅੱਜ ਦੀ, ਜਿਹੜੇ Punjab 'ਚ ਹੁਣ ਬਣੇ ਆ ਬਿਰਧ Ashram, ਇਹ ਕੋਈ ਪਿਛਲੀਆਂ ਪੀੜ੍ਹੀਆਂ ਤੋਂ ਚੱਲਦੇ ਨਹੀਂ ਆ ਰਹੇ। ਇਹ ਆ 15 ਤੋਂ 20 ਸਾਲਾਂ ਦੇ ਵਿੱਚ ਵਿੱਚ Systam ਹੋਇਆ, ਜਦੋਂ ਤੁਸੀਂ ਕਹਿਣ ਲੱਗ ਗਏ ਕਿ ਅਸੀਂ ਐਜੂਕੇਟ ਹੋ ਗਏ, ਅਸੀਂ ਪੜ੍ਹ ਲਿਖ ਗਏ ਜੀ। ਇਹ ਚੰਡੀਗੜ੍ਹ ਵਰਗੇ ਸ਼ਹਿਰਾਂ ਦਾ ਸੱਚ ਹੈ, ਕੋਠੀ ਜ਼ਰੂਰ 10 ਕਰੋੜ ਦੀ ਹੈ, ਜੇ ਤਾਂ ਬਾਪੂ ਨੂੰ ਪੈਨਸ਼ਨ ਆਉਂਦੀ ਹੈ 70-80 ਹਜ਼ਾਰ ਚੜੇ ਮਹੀਨੇ, ਫਿਰ ਠੀਕ ਹੈ, ਨਹੀਂ ਬਾਪੂ ਬਿਰਧ Ashram ਚ ਹੈ। ਜਿਨ੍ਹਾਂ ਨੂੰ ਕਹਿੰਦੇ ਸੀ ਅਸੀਂ ਕਨਵੈਂਟ ਪੜ੍ਹਾਏ ਆ, ਕਨਵੈਂਟ ਵਾਲੇ ਨਹੀਂ ਝੱਲ ਰਹੇ, ਕਹਿੰਦੇ ਦਾਦੇ ਨੂੰ ਪਤਾ ਹੀ ਨਹੀਂ, ਦਾਦੀ ਨੂੰ ਪਤਾ ਹੀ ਨਹੀਂ, ਚੀਂ ਚੀਂ ਕਰੀ ਜਾਂਦੇ ਹਰ ਗੱਲ 'ਚ, ਇਹਨਾਂ ਨੂੰ ਕੱਢੋ। ਔਰ ਇਹ ਕੌੜਾ ਸੱਚ ਹੈ, ਨਸਲੀ ਕੁੱਤੇ ਇੱਕ ਘਰ 'ਚ ਜਿਨ੍ਹਾਂ ਕੋਲ 4 ਪੈਸੇ ਆ, ਉਹਨੇ 2 2 3 3 3 3 ਕਰ ਲਏ। ਇੱਕ ਤਾਂ ਸ਼ਹਿਰਾਂ 'ਚ ਵੀ ਇਹ ਪਿੰਡਾਂ 'ਚ ਵੀ ਹੋਣ ਲੱਗ ਪਿਆ ਵੀ ਦੱਸੀ ਅਸੀਂ ਨਸਲੀ ਕੁੱਤੇ 3 ਰੱਖੇ ਆ, 2 ਬੰਦੇ ਨਾਲ ਰੱਖੇ ਆ, ਅਸੀਂ ਪੈਸੇ ਵਾਲੇ ਆ। ਬੇਬੇ ਬਾਪੂ ਨੂੰ 2 ਵਕਤ ਦਾ ਪ੍ਰਸ਼ਾਦਾ ਦੇਣਾ, ਇਹ ਮੈਨੂੰ ਲੱਗਦਾ ਪੜ੍ਹਿਆਂ ਲਿਖਿਆਂ ਲਈ ਜ਼ਿਆਦਾ ਔਖਾ ਹੋ ਗਿਆ। ਇਹ ਮਹਾਰਾਜ ਕਿਰਪਾ ਕਰੇ, ਇਹ ਸੋਚ ਕੇ ਦੇਖੋ ਕਿ ਇਹੀ Punjab ਹੈ। Punjab 'ਚ ਤਾਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਸ਼ਹੀਦਾਂ ਦੀ ਧਰਤੀ, ਇੱਥੇ ਤਾਂ ਬੰਦਾ ਸੋਚ ਹੀ ਨਹੀਂ ਸਕਦਾ ਸੀ ਕਿ ਇੱਥੇ ਵੀ ਬਿਰਧ Ashram ਖੁੱਲਣਗੇ, ਇੱਥੇ ਵੀ ਦੱਸਣਾ ਪਊਗਾ ਜਵਾਕਾਂ ਨੂੰ ਕਿ ਮਾਂ ਪਿਓ ਦੀ ਅਹਿਮੀਅਤ ਕੀ ਹੁੰਦੀ ਹੈ। ਠੀਕ ਹੈ, ਕੈਨੇਡਾ ਅਮਰੀਕਾ ਵਰਗੇ ਦੇਸ਼ਾਂ 'ਚ ਤਾਂ ਪਹਿਲਾਂ ਤੋਂ ਚੱਲਦਾ ਸੀ, ਉੱਥੇ ਤਾਂ 16 ਸਾਲ ਦਾ ਨਿਆਣਾ ਅਡਾਰੂ ਹੋਇਆ, ਉਹਨੂੰ ਆਪੇ ਕਹਿੰਦੇ ਵੀ ਆਪਣਾ ਦੇਖ ਹੁਣ। ਪਰ ਮਹਾਰਾਜ ਕਿਰਪਾ ਕਰੇ, ਦਇਆ ਕਰੇ। ਧਰਮ ਕੋਈ ਮਾੜਾ ਨਹੀਂ, ਪਰ ਹਰ ਧਰਮ ਦੇ ਰੋਹ ਰੀਤੀ ਹੈ। ਇਹ ਧਰਮ ਕੋਈ ਨਹੀਂ ਕਹਿ ਰਿਹਾ ਕਿ ਆਪਦੇ ਸਿਆਣਿਆਂ ਨੂੰ ਜਦੋਂ ਬਜ਼ੁਰਗ ਹੋ ਗਏ, ਜਿਨ੍ਹਾਂ ਨੇ ਛਾਤੀ ਨਾਲ ਲਾ ਕੇ ਤੁਹਾਨੂੰ ਪਾਲਿਆ, ਆਪਣੇ ਮੂੰਹ ਚੋਂ ਕੱਢ ਕੇ ਵੀ ਤੁਹਾਡੇ ਮੂੰਹ 'ਚ ਦਿੰਦੇ ਰਹੇ, ਤੇ ਉਹਨਾਂ ਨੂੰ ਬਿਰਧ Ashram ਵੇਲੇ ਧੱਕਾ ਦਿਓ। Thank you brother, thank you.
Thank you, thank you. ਆ ਜਾ, thank you. ਓਏ ਹੋਏ, ਮੇਰਾ ਲੱਕ ਦੁਖਦਾ। Thank you, ਆ ਜਾ, thank you. ਆਏ ਹਾਏ।
ਕਲਾਕਾਰ ਬੰਦਾ ਤੇ ਮੇਰਾ ਐਂਡ ਤੇ ਮੇਰਾ ਵੀ ਇੱਕ
ਹਾਂ, ਇੱਕ ਵੀਰੇ ਦਾ ਵੀ ਗੀਤ ਲਵਾਇਓ ਜਰੂਰ। Thank you, ਤੇਰੇ ਸਤਿਕਾਰ ਲਈ thank you ਯਾਰ, thank you, thank you ਬੇਬੇ। ਵਾਹਿਗੁਰੂ ਵਾਹਿਗੁਰੂ।
ਤੁਹਾਡਾ ਪ੍ਰੋਗਰਾਮ ਦੇਖਦਾ।
ਠੀਕ ਹੈ ਜੀ,
ਮੇਰਾ ਇੱਕ ਜ਼ਰੂਰ ਪਹਿਲੀ ਵਾਰੀ ਹਾਜ਼ਰੀ।
ਕੋਈ ਨਹੀਂ, ਜ਼ਰੂਰ ਗਵਾਉਂਗੇ। ਹਾਂ, ਪੱਕਾ ਹੋ ਗਿਆ ਜੀ। ਮੈਂ ਕਿਹਾ ਜੀ 120 ਪੀਸ ਦੀ ਵੀਰੇ ਦਾ ਗੀਤ ਗਵਾਉਣਾ ਬਈ ਤੁਸੀਂ। ਹਾਂ, ਮੈਨੂੰ ਲਾ ਲੈਣ ਦਿਓ ਪ੍ਰੋਗਰਾਮ। ਜੀ ਆਇਆਂ ਨੂੰ। ਗਾਈ ਧਾਰਮਿਕ ਏ। ਇੱਕ ਦਿਨ ਮੈਨੂੰ ਕਿਸੇ ਪ੍ਰਬੰਧਕ ਕਮੇਟੀ ਵਾਲੇ ਨੇ ਢਾਹ ਲਿਆ, ਇੱਦਾਂ ਧਾਰਮਿਕ ਪ੍ਰੋਗਰਾਮ ਸੀ, ਉਹ ਬਾਈ ਕਹਿੰਦਾ ਮੇਰਾ ਗੀਤ, ਉਹਨੇ ਆ ਕੇ ਪਤੰਦਰ ਨੇ ਹੋਰੇ ਸਟੇਸ਼ਨ ਚੱਕ ਦਿੱਤਾ। ਉਹ ਪ੍ਰਬੰਧਕ ਕਮੇਟੀ ਵਾਲੇ ਕਹਿੰਦੇ ਤੁਹਾਨੂੰ ਪੈਸੇ ਦਿੱਤੇ ਸੀ ਜੀ, ਜ਼ਿੰਮੇਵਾਰ ਤੁਸੀਂ ਐ। ਮੈਂ ਕਿਹਾ ਗੱਲ ਵੀ ਇਹਨਾਂ ਦੀ ਸਹੀ ਹੈ। ਕਹਿੰਦੇ ਤੁਸੀਂ ਪਹਿਲਾਂ ਸਾਈਡ ਤੇ ਸੁਣਿਆ ਸੀ ਕਿ ਗੀਤ ਕੀ ਗਾਣਾ ਸੀ? ਉਹ ਕਹਿੰਦੇ ਪਿੰਡ ਦੀਆਂ ਸਾਡੀਆਂ ਕੁੜੀਆਂ ਭੈਣਾਂ, ਤੇ ਉਹਨੇ ਸਟੇਸ਼ਨ ਹੋਰ ਚੱਕਤਾ ਬਾਈ ਨੇ, ਉੱਥੇ ਗਲਤ ਮੈਂ ਹੋ ਗਿਆ। ਇਸ ਕਰਕੇ ਇੱਕ ਗਾ ਡੇਢ ਗਾ, ਪਰ ਗਾਣਾ ਧਾਰਮਿਕ ਹੈ। ਹਾਂ, ਇਹ ਅੱਜ ਕੱਲ੍ਹ ਸਭ ਤੋਂ ਵੱਡਾ ਮੁੱਦਾ ਹੈ। Thank you, ਮਿਹਰਬਾਨੀ ਬਹੁਤ ਸਾਰਾ ਵੀਰੇ ਵੱਲੋਂ ਪਿਆਰ। ਜਿੱਥੇ ਮੈਂ ਹਰ ਸਟੇਜ ਤੇ ਕਹਿਣਾ, ਜਿੱਥੇ ਰੱਬ ਸਭ ਨੂੰ ਪੁੱਤ ਦਵੇ, ਇੱਕ ਧੀ ਜ਼ਰੂਰ ਦਵੇ। ਤੇ ਜੇ ਤੁਹਾਡੇ ਘਰ ਧੀ ਨਹੀਂ ਨਾ, ਇਹ ਹੁਣ Punjab ਦਾ ਇਦਾਂ Systam ਹੋ ਗਿਆ ਕਿ ਜਿਹਦੇ ਪਹਿਲਾਂ ਪੁੱਤ ਹੋ ਗਿਆ ਬਸ ਮੁੜ ਕੇ ਨਹੀਂ। ਹੁਣ ਕਹਿੰਦੇ ਬੱਚੇ ਦੀ ਲੋੜ ਨਹੀਂ, ਹੁਣ ਪੁੱਤ ਆ ਗਿਆ, ਠੀਕ ਹੈ। ਤੇ ਰੱਬ ਧੀ ਜ਼ਰੂਰ ਦਵੇ, ਜਿਹਦੇ ਘਰ ਧੀ ਹੈ ਬਹੁਤ ਨਿਆਮਤਾਂ ਨੇ। ਤੇ ਮੇਰੀ ਗੁੜੀਆ ਮੈਂ 8 ਸਾਲ ਦੀ ਹੈ ਤੇ ਯੋਧਾ ਉਹ ਤੋਂ 3 ਸਾਲ ਵੱਡਾ, 11-12 ਸਾਲ ਦਾ। ਤੇ ਮੈਂ ਜਦੋਂ ਵੀ ਪ੍ਰੋਗਰਾਮ ਤੋਂ ਜਾਵਾਂ, ਰਾਤ ਦੇ 11 ਵੱਜਣ, 12 ਵੱਜਣ, ਸਵੇਰੇ ਅਜੇ ਮੈਨੂੰ ਲੱਗਦਾ ਉਹ ਸਰਦਾਰਨੀ ਕਿਤੇ ਸਵੇਰ ਨੂੰ ਸੈਰ ਪਿੰਡ 'ਚ ਇੱਧਰ ਨਿਕਲ ਗਏ, ਤੇ ਮੈਂ ਉਹਦੀ ਮਾਤਾ ਨੂੰ ਹਾਕਾਂ ਮਾਰਾਂ, ਮੈਂ ਕਿਹਾ ਬਲਜੀਤ ਮੈਨੂੰ ਗਰਮ ਪਾਣੀ ਦੇਈਂ। ਤੇ ਮੇਰੀ ਗੁੜੀਆ ਉੱਠੀ, 8 ਸਾਲ ਦੀ ਹੈ, ਗੈਸ ਤੇ ਪਾਣੀ ਗਰਮ ਕਰਕੇ ਤੇ ਗਲਾਸ 'ਚ ਲਿਆ ਕੇ ਤੇ ਮੈਨੂੰ ਕਹਿੰਦੀ ਪਾਪਾ ਜੀ ਪਾਣੀ ਲਓ। ਮੇਰੀਆਂ ਅੱਖਾਂ 'ਚ ਪਿਆਰ ਨਾਲ ਪਾਣੀ ਵੀ ਆ ਗਿਆ। ਉਹਨੂੰ ਮੈਂ ਕਿਹਾ ਨਹੀਂ ਗੁੜੀਆ ਨੂੰ। ਤੇ ਮੁੰਡਿਆਂ ਦਾ ਇਹ ਕੁਦਰਤੀ ਸੁਭਾਵਿਕ ਹੈ, ਜਦੋਂ ਅਸੀਂ ਵੱਡੇ ਵੀ ਹੋ ਜਾਂਦੇ ਤੇ ਅਸੀਂ ਆਪਣੇ ਮਾਂ ਪਿਓ ਨੂੰ ਕਿੰਨਾ ਕੁ ਸਮਾਂ ਦਿੰਨੇ ਆ। ਠੀਕ ਹੈ, ਸਾਈਡ ਤੇ ਇਹ ਸਿਰਫ ਕੱਲੀਆਂ ਦਵਾਈਆਂ ਦੀ ਲੋੜ ਨਹੀਂ ਹੁੰਦੀ ਬਜ਼ੁਰਗਾਂ ਨੂੰ, ਵੀ ਬਿਮਾਰ ਹੈ ਤਾਂ ਦਵਾਈ ਲੈ ਕੇ ਦੇ ਦਿੱਤੀ। ਇਹ ਬਜ਼ੁਰਗ ਵੀ ਚਾਹੁੰਦੇ ਆ ਕਿ ਕਿਤੇ 15-20 ਮਿੰਟ ਇਹ ਵੀ ਬੈਠ ਕੇ ਸਾਡੇ ਨਾਲ ਦਿਲ ਦੀਆਂ ਗੱਲਾਂ ਕਰਨ, ਜਿਨ੍ਹਾਂ ਨੂੰ ਅਸੀਂ ਗੋਦੀ 'ਚ ਖੰਡਾਇਆ। ਸੋ ਮੈਂ ਬੇਨਤੀ ਵੀ ਜ਼ਰੂਰ ਤੁਹਾਨੂੰ ਕਰੂੰਗਾ ਕਿ ਬਜ਼ੁਰਗਾਂ ਨੂੰ ਸਮਾਂ ਵੀ ਜ਼ਰੂਰ ਦਿਓ ਆਪਦਿਆਂ ਨੂੰ, ਤੇ ਜਿਨ੍ਹਾਂ ਨਾਲ ਦੁਆਵਾਂ ਆਪਣੇ ਮਾਂ ਪਿਓ ਦੀਆਂ, ਉਹਨਾਂ ਦਾ ਵੀ ਸੀਸ ਝੁਕਾਇਆ ਇੱਥੇ ਹੀ ਪ੍ਰਵਾਨ ਹੈ। ਇਹ ਵੀ ਕੌੜਾ ਸੱਚ ਹੈ। ਮਾਂ ਪਿਓ ਨੂੰ ਧੱਕੇ ਦੇ ਕੇ ਭਾਵੇਂ ਗੁਰਦੁਆਰੇ ਪੰਜ ਬਾਣੀਆਂ, ਮੰਦਰ 'ਚ ਜਿਹੜੇ ਮਰਜ਼ੀ ਗੁਰੂ ਦੇਵਤੇ ਦੀ ਜੋਤ ਕਰੀ ਜਾਓ, ਮਸਜਿਦ 'ਚ ਜਾ ਕੇ ਕੁਝ ਮਰਜ਼ੀ ਕਰੀ ਜਾਓ, ਸਾਡਾ ਕੁਝ ਨਹੀਂ ਬਣ ਸਕਦਾ। ਇਹ ਕੌੜਾ ਸੱਚ ਹੈ। ਤੇ ਜਿਹਦੇ ਨਾਲ ਮੂਲ ਤੋਂ ਦੁਆਵਾਂ ਸ਼ੁਰੂ ਹੋ ਜਾਣ, ਮਾਂ ਪਿਓ ਤੋਂ ਦੁਆਵਾਂ ਸ਼ੁਰੂ ਹੋ ਜਾਣ, ਉਹਨਾਂ ਦੀ ਲੋਕ ਤੇ ਪਰਲੋਕ ਵੀ ਜੈ ਜੈਕਾਰ ਹੈ।
ਸਮਝ ਨਹੀਂ ਸਕਦਾ ਕੋਈ ਵੀ ਇਸ ਅਜਬ ਕਹਾਣੀ ਨੂੰ। ਫਿਰ ਯਾਦ ਧੀਆਂ ਦੀ ਆਵੇ ਪੁੱਤ ਨਾ ਪੁੱਛਦੇ ਪਾਣੀ ਨੂੰ, ਯਾਦ ਧੀਆਂ ਦੀ ਆਵੇ ਪੁੱਤ ਨਾ
ਪੁੱਛਦੇ ਪਾਣੀ ਨੂੰ।
ਅਲ ਫੂਕੇ ਵਾਲਿਆ ਪੀ ਜਾਂਦੇ ਨੇ
ਖੂਨ ਗਰੀਬਾਂ ਦਾ,
ਜੋ ਪੁਣ ਪੁਣ ਪਾਣੀ ਪੀਂਦੇ ਐ ਮਹਿਲਾਂ ਵਾਲੇ, ਮਹਿਲਾਂ ਵਾਲੇ,
ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।